ਅਸੀਂ ਵਿਸ਼ਵਾਸ ਕਰ ਜੀਏ।
ਹੈਂਡਲ ਮਰੋ।
24 ਘੰਟੇ ਬੱਤੀ ਆ ਗਈ।
ਹਾਂਜੀ ਹਾਂਜੀ ਹਾਂਜੀ।
ਵੈਸੇ ਜੇ ਮੈਂ ਉਹਦੀ ਸਿਫਤ ਕਰਨ ਲੱਗਿਆ ਤੇ ਭਾਵੇਂ ਛੱਡ ਹੀ ਦੇਣ ਬੱਤੀ। ਇਹ ਥਾਣੇਦਾਰ ਸਾਹਿਬ ਤੁਸੀਂ ਗੱਲ ਹੀ ਕਰ ਲਓ ਮੁੱਖ ਮੰਤਰੀ ਨਾਲ, ਮੈਂ ਉਹਦੀਆਂ ਸਿਫਤਾਂ ਕਰ ਦਿੰਦਾ ਜੇ ਬੱਤੀ ਪੱਕੀ ਛੱਡ ਕੇ ਰੱਖੋ। ਇਹ ਅਸੀਂ ਵਿਸ਼ਵਾਸ ਕਰ ਜੀਏ।
ਹੈਂਡਲ ਮਰੋ।
24 ਘੰਟੇ ਬੱਤੀ ਆ ਗਈ।
ਹਾਂਜੀ ਹਾਂਜੀ ਹਾਂਜੀ।
ਹਾਂਜੀ, ਵੈਸੇ ਜੇ ਮੈਂ ਉਹਦੀ ਸਿਫਤ ਕਰਨ ਲੱਗਿਆ ਤੇ ਭਾਵੇਂ ਛੱਡ ਹੀ ਦੇਣ ਬੱਤੀ।
ਇਹੀ ਹਾਲ ਹੈ ਜੀ।
ਚਲਾਓ, 90 ਰੁਪਏ ਦਾ ਡੀਜ਼ਲ ਪਾਓ ਤੇ ਫੂਕੋ ਫਿਰ, ਤਮਾਸ਼ਾ ਵੇਖੋ ਫਿਰ।
ਬਦਲਾਅ ਹੈ ਜੀ।
ਇਹ ਨੌਜਵਾਨ ਨਾ, ਨੌਜਵਾਨਾਂ ਦੀ ਇੱਕ ਮੰਗ ਸੀ ਸਾਹਿਬ, ਇਹ ਕਹਿੰਦੇ ਇੱਕ ਗੱਲ ਜ਼ਰੂਰ ਕਹਿਣੀ ਹੈ ਸਾਹਿਬ ਨੇ ਵੀ ਜਿੱਦੇ bikram Majithia ਦਾ ਹੱਥ ਫੇਰ ਗਿਆ ਨਾ, ਚੀਕਾਂ ਕਢਾ ਦਾਂਗੇ, ਇਹ ਜ਼ਰੂਰ ਕਹਿਣੀ ਹੈ ਉਰੇ।
ਇਹਨਾਂ ਨੂੰ ਕੋਈ ਸ਼ੱਕ ਹੈ? ਤੁਹਾਡੇ ਚੋਂ ਕੋਈ ਆਊ ਸਾਡੇ ਮਾਸੀ ਦਾ ਪੋਤਾ ਜਾਣਦੇ ਨੂੰ।
ਇਹ ਬਿੱਲ ਵੀ ਜਿਹੜੇ ਇਸ ਚੱਕਰ 'ਚ ਨਹੀਂ ਆ ਰਹੇ, ਜਿਹੜੇ ਬਿੱਲ ਕਹਿੰਦੇ ਸੀ ਨਾ ਜੀ, ਆਹ ਜਿਹੜਾ ਬਿੱਲ ਲਾਈਟ ਤਾਂ ਆਉਂਦੀ ਨਹੀਂ ਜੀ ਘਰਾਂ ਦੀ। ਸਾਡੇ ਪਿੰਡ ਦੇ 63 ਲੋਕਾਂ ਦੇ ਕਨੈਕਸ਼ਨ, ਜਿਹਦੇ ਵਿੱਚ 34 ਐਸਸੀ ਨੇ ਜੀ, ਕਿਸੇ ਦਾ 18,000, ਕਿਸੇ ਦਾ 22,000, ਐ ਪੈਂਡਿੰਗ ਬਿੱਲ ਨਹੀਂ। ਆਪਣੀ 200 ਯੂਨਿਟ ਮਾਫ ਸੀ ਤੇ ਉਹ 200 ਨਾਲ ਹੀ ਕੰਮ ਚੱਲੀ ਜਾਂਦਾ ਸੀਗਾ, ਬਿੱਲ ਕਿਸੇ ਨੂੰ ਆਉਂਦਾ ਨਹੀਂ ਸੀ। ਅੱਜ 300 ਆ, ਫਿਰ ਵੀ ਬਿੱਲ ਆਉਂਦਾ। ਕੋਈ ਠੱਗੀ ਰੱਖ ਲਾ ਲਾ ਇਹ 'ਚ ਜੀ।
ਨਹੀਂ ਚੱਲਿਆ ਨਹੀਂ।
ਹਾਂਜੀ ਹਾਂ, ਚਲਾ।
ਉਹ ਮੁੰਡੇ ਨੂੰ ਕਹਿ, ਉਹਨੂੰ ਕਹਦੇ ਮੈਂ ਕਿਹਾ ਨਹੀਂ ਚੱਲਿਆ, ਲਾਈਟ ਤਾਂ ਆ ਗਈ।
ਮੈਂ ਇੱਕ ਵਾਰ ਇੱਕ ਮਿੰਟ ਲੱਗ ਜਾਣਾ ਜੀ।
ਮੈਂ ਸੋਚਦਾ ਸੀ ਕਿ ਦੇਖੋ ਅਸੀਂ
ਉਹਦੇ ਲਵੇ ਖੜ ਜਾ, ਉਹਨੂੰ ਕਹਿੰਦੇ ਯਾਰ ਇੱਕ ਜਣੇ ਨੂੰ ਲਵੇ ਖੜ ਤੂੰ।
ਇਹ ਥਾਣੇਦਾਰ ਸਾਹਿਬ ਤੁਸੀਂ ਗੱਲ ਹੀ ਕਰ ਲਓ ਮੁੱਖ ਮੰਤਰੀ ਨਾਲ, ਮੈਂ ਉਹਦੀਆਂ ਸਿਫਤਾਂ ਕਰ ਦਿੰਦਾ ਜੇ ਬੱਤੀ ਪੱਕੀ ਛੱਡ ਕੇ ਰੱਖੋ।